ਫਗਵਾੜਾ ਦੇ ਮਾਡਲ ਟਾਊਨ ਵਿੱਚ ਬਿਜਲੀ ਦੇ ਟਰਾਂਸਫਾਰਮ ਸ਼ਾਰਟ ਸਰਕਟ ਦੇ ਚੱਲਦੇ ਅਚਾਨਕ ਅੱਗ ਲੱਗ ਗਈ, ਜਿਸ ਨਾਲ ਇਲਾਕੇ ਵਿੱਚ ਭਗਦੜ ਮਚ ਗਈ। ਇਲਾਕਾ ਨਿਵਾਸੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਬਿਜਲੀ ਵਿਭਾਗ ਦੇ ਵੱਲੋਂ ਟੈਂਪਰੇਰੀ ਤੌਰ ਤੇ ਇੱਕ ਟਰਾਂਸਫਾਰਮ ਰੱਖਿਆ ਗਿਆ ਸੀ, ਜਿਸ ਵਿੱਚ ਅਚਾਨਕ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ। ਅੱਗ ਕਾਫੀ ਭਿਆਨਕ ਸੀ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋਇਆ। ਅੱਗ ਲੱਗਣ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ ਗਈ ਹੈ, ਪਰ ਕਾਫੀ ਸਮਾਂ ਬੀਤਣ ਤੋਂ ਬਾਅਦ ਵੀ ਫਾਇਰ ਬ੍ਰਿਗੇਡ ਵਿਭਾਗ ਦੇ ਕਰਮਚਾਰੀ ਨਹੀਂ ਪਹੁੰਚੇ, ਜਿਸ ਦੇ ਚੱਲਦੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਬਿਜਲੀ ਵਿਭਾਗ ਦੇ ਕਰਮਚਾਰੀ ਅਤੇ ਪੁਲਿਸ ਵੀ ਮੌਕੇ ਤੇ ਪਹੁੰਚੀ। ਲੋਕਾਂ ਦੇ ਸਹਿਯੋਗ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਅੱਗ ਲੱਗਣ ਦਾ ਟਰਾਂਸਫਾਰਮਰ ਖਰਾਬ ਸੀਗਾ, ਇਹਨਾਂ ਨੇ ਟੈਂਪਰੇਰੀ ਟਰਾਂਸਫਾਰਮਰ ਰੱਖਿਆ ਸੀਗਾ, ਜਿਹਦੇ ਮੈਂ ਕਿਹਾ ਕੋਈ ਲੋਡ ਲੋਡ ਇਸ ਵਕਤ ਜ਼ਿਆਦਾ ਹੋਣਾ ਵਾ, ਜਿਹਦੇ ਕਰਕੇ ਉਹਨੂੰ ਅੱਗ ਲੱਗ ਗਈ ਹੈਗੀ ਆ। ਕਿਉਂ ਇਹਨਾਂ ਨੂੰ ਚਾਹੀਦਾ ਹੈਗਾ ਜਿੰਨੇ ਵੀ ਇਹਨਾਂ ਦੀ ਰਿਪੇਅਰ ਹੈਗੀ ਹੈ, ਪ੍ਰੋਪਰ ਤਰੀਕੇ ਨਾਲ ਕੀਤੀ ਜਾਵੇ। ਇਹ ਅਕਸਰ ਇਸ ਟਰਾਂਸਫਾਰਮਰ ਦੀ ਖਾਸ ਕਰਕੇ ਗੱਲ ਹੈ ਕਿ ਇਹ ਦੂਏ ਦਿਨ ਹੀ ਖਰਾਬ ਹੋਇਆ ਹੁੰਦਾ।
ਸਰ, ਫਾਇਰ ਵਗੈਰਾ ਕੀਤੀ?
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਕਿ ਹਜੇ ਤੱਕ ਨਹੀਂ ਪਹੁੰਚੀ ਹੈਗੀ। ਪੁਲਿਸ ਡਿਪਾਰਟਮੈਂਟ ਪਹੁੰਚ ਗਏ ਹੈਗੇ ਆ, ਬਿਜਲੀ ਦੇ ਜਿਹੜੇ ਉਹਨਾਂ ਦੇ ਲਾਈਨਮੈਨ ਵਗੈਰਾ ਹੈਗੇ, ਉਹ ਆ ਗਏ ਹੈਗੇ ਆ।
ਕਿੰਨੀ ਦੇਰ ਹੋ ਗਈ ਸਰ ਫਾਇਰ ਬ੍ਰਿਗੇਡ ਨੂੰ?
ਇਹ ਤਕਰੀਬਨ ਪੰਦਰਾਂ ਵੀਹ ਮਿੰਟ ਹੋ ਗਏ ਹੈਗੇ ਤੇ ਉਹ ਕਹਿੰਦੇ ਜੀ ਆ ਰਹੀ ਹੈ ਜੀ, ਚੱਲ ਪਈ ਹੈ ਜੀ ਕਹਿੰਦੇ, ਪਰ ਉਹ ਕਿੱਥੋਂ ਚੱਲੀ ਹੈਗੀ, ਕੀ ਚੱਲੀ ਹੈਗੀ, ਇਹ ਤਾਂ ਨਹੀਂ ਕਹਿ ਸਕਦੇ ਹੈਗੇ।
ਭਾਜੀ, ਹਾਂਜੀ ਪਵਿੱਤਰ ਸਿੰਘ ਜੀ, ਅੱਜ ਦੇਰੀ ਨਾਲ ਆਈ ਤੁਹਾਡੀ ਗਾੜੀ, ਕੀ ਮ- ਮਾਮਲਾ ਕੀ ਹੈ ਸਾਰਾ ਜਰਾ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ। ਇਹ ਸਰ ਸਾਨੂੰ ਜਲੰਧਰ ਤੋਂ ਟੈਲੀਫੋਨ ਆਇਆ, ਹੁਣੇ ਹੀ ਇੱਕ ਮਿੰਟ ਹੋਇਆ, ਉਸੇ ਵੇਲੇ ਅਸੀਂ ਗੱਡੀ ਲੈ ਕੇ ਇੱਥੇ ਆ ਗਏ ਆ। ਟੈਲੀਫੋਨ ਅੱਜ ਦੇਣੇ ਬਿਜਲੀ ਵਾਲਿਆਂ ਨੇ ਦਰਖਤ ਛਾਂਗੇ, ਉਹਦੇ ਨਾਲ ਸਾਡੀ ਤਾਰ ਟੁੱਟਣ ਕਰਕੇ ਟੈਲੀਫੋਨ ਸਾਡਾ ਖਰਾਬ ਆ। ਜਲੰਧਰ ਅਸੀਂ ਇੱਥੇ ਐਸਪੀ ਦਫ਼ਤਰ ਦਿੱਤਾ ਆ ਅਸੀਂ ਆਪਣੀ ਇਨਫੋਰਮੇਸ਼ਨ, ਟੈਲੀਫੋਨ ਖਰਾਬ ਸੀ। ਅਸੀਂ ਇੱਕ ਮਿੰਟ 'ਚ ਇੱਥੇ ਪਹੁੰਚ ਗਏ ਆ ਜੀ।
ਤੁਹਾਡੇ ਮੋਬਾਈਲ ਨੰਬਰ ਹੈਗੇ ਕੋਈ ਕਿਤੇ?
ਹਾਂਜੀ, ਸਾਡੇ ਮੋਬਾਈਲ ਨੰਬਰ ਨਹੀਂ ਹੁੰਦੇ ਸਰ,
ਮੋਬਾਈਲ ਨੰਬਰ?
ਤੇ ਤੁਸੀਂ ਜਲੰਧਰੋਂ ਲੈ ਕੇ ਆਏ ਗੱਡੀ ਕਿ ਇੱਥੋਂ ਲੈ ਕੇ ਆਏ?
ਇੱਥੇ ਫਗਵਾੜੇ ਤੋਂ ਹੀ ਲੈ ਕੇ ਆਏ ਜੀ।